ਕਿਹੜੇ ਗੁਰੂ ਸਾਹਿਬ ਨੇ ਆਖਿਆ ਸੀ ਵੀ ਇਦਾਂ ਦਸ ਅਖੰਡ ਪਾਠ ਐ ਰੱਖ ਦਿਓ, ਦਸ ਐ ਰੱਖ ਦਿਓ ਤੇ ਸੁਣਨ ਵਾਲਾ, ਬੋਲੋ ਪਿਆਰਿਓ, ਕੋਈ ਵੀ ਨਾ ਹੋਵੇ? ਗੁਰੂ ਸਾਹਿਬ ਨੇ ਤਾਂ ਬਾਣੀ ਪੜ੍ਹਨ ਤੇ ਵਿਚਾਰਨ ਵਾਸਤੇ ਆਖਿਆ ਸੀ ਵੀ ਭਾਈ ਗੁਰਬਾਣੀ ਨੂੰ ਸਮਝੋ ਤੇ ਵਿਚਾਰੋ। ਅੱਜ ਬਿਜ਼ਨਸ ਚੱਲ ਪਿਆ, ਬਹੁਤ ਵੱਡਾ ਧੰਦਾ ਚੱਲ ਪਿਆ, ਬਾਣੀ ਵਿਚਾਰਨ ਵਾਲੇ ਬੰਨੇ ਤੁਰੇ ਹੀ ਨਹੀਂ ਅਸੀਂ। ਇੱਥੇ ਸਿਰਫ ਸਿੱਖ ਪੈਦਾ ਕੀਤਾ ਸੀ ਗੁਰੂ ਸਾਹਿਬ ਨੇ, ਅੱਜ ਇੱਕ ਨਵਾਂ ਹੀ ਸਮਾਜ ਪੈਦਾ ਹੋ ਗਿਆ। ਕੀ ਆਂਦੇ ਉਹਨੂੰ ਭਲਾ ਜੀ? ਵੇਖੋ, ਦਬਵੀਂ ਜਿਹੀ ਆਵਾਜ਼ ਚ ਅੱਗਿਓਂ ਆਵਾਜ਼ ਆਉਂਦੀ ਹੈ। ਸਿੱਖ ਪੈਦਾ ਕੀਤਾ ਸੀ ਗੁਰੂ ਸਾਹਿਬ ਨੇ, ਇੱਕ ਨਵਾਂ ਸਮਾਜ ਪੈਦਾ ਹੋਇਆ, ਕੀ ਆਂਦੇ ਉਹਨੂੰ ਭਲਾ? ਤੇ ਗੱਜ ਕੇ ਬੋਲੋ ਹਾਂ ਪਿਆਰਿਓ। ਇਹਦਾ ਮਤਲਬ ਸੰਤ ਸਮਾਜ ਵੱਖਰਾ ਹੀ ਬਣ ਗਿਆ, ਇੱਕ ਇੱਕ ਸੰਤਾਂ ਦਾ ਸਮਾਜ ਵੱਖਰਾ ਹੀ ਬਣ ਗਿਆ। ਤੇ ਉਹਨਾਂ ਨੂੰ ਵੱਡਾ ਕਰਨ ਵਾਲਾ ਕੌਣ ਹੈ ਭਲਾ? ਬੋਲੋ ਗੁਰੂ ਕੇ ਪਿਆਰਿਓ। ਲੋਕ ਵੱਡੇ ਕਰਨ ਵਾਲੇ, ਲੋਕ ਜਾਂਦੇ ਆ। ਤੇ ਭਲਾ ਹੋਵੇ ਇਹਨਾਂ ਨੌਜਵਾਨ ਵੀਰਾਂ ਦਾ, ਜੇ ਇਦਾਂ ਦੀਵਾਨ, ਸਿਰਫ ਆ ਜਿਹੜਾ ਦੀਵਾਨ ਦਾ ਇਕੱਠ ਹੈ, ਇਹ ਸਿਰਫ ਗੁਰੂ ਗ੍ਰੰਥ ਸਾਹਿਬ ਕਰਕੇ ਹੈ। ਕਿਹਦੇ ਕਰਕੇ? ਗੱਜ ਕੇ ਬੋਲੋ ਇੱਕ ਵਾਰ, ਉੱਚੀ ਬੋਲੋ, ਸਿਰਫ ਗੁਰੂ। ਜਦੋਂ ਡੇਰੇ 'ਚ ਇਕੱਠ ਹੁੰਦਾ, ਉਹ ਗੁਰੂ ਗ੍ਰੰਥ ਸਾਹਿਬ ਕਰਕੇ ਨਹੀਂ ਹੁੰਦਾ। ਉਹ ਕਿਹਦੇ ਕਰਕੇ ਹੁੰਦਾ? ਉਹ ਉੱਥੇ ਬਾਬੇ ਕਰਕੇ ਹੁੰਦਾ। ਜੇ ਬਾਬਾ ਨਹੀਂ ਹੋਏਗਾ ਤੇ ਉੱਥੇ ਇਕੱਠ ਹੌਲੀ ਹੌਲੀ ਘਟ ਜਾਏਗਾ। ਗੁਰੂ ਗ੍ਰੰਥ ਸਾਹਿਬ ਵਾਲੇ ਬੰਨੇ ਧਿਆਨ ਘੱਟ ਹੁੰਦਾ ਤੇ ਬਾਬਿਆਂ ਵਾਲੇ ਬੰਨੇ ਧਿਆਨ ਵੱਧ ਹੁੰਦਾ। ਬਾਬੇ ਦੇ ਪੈਰਾਂ ਦੀ ਮਿੱਟੀ ਚੁੱਕ ਕੇ ਮੱਥੇ ਨੂੰ ਲਾਈ ਜਾਣੀ ਹੈ। ਜਵਾਕ ਬਾਬਿਆਂ ਦੇ ਅੱਗੇ ਕਰੀ ਜਾਣੇ, ਬਾਬਾ ਜੀ ਦੇ ਸਿਰ ਤੇ ਹੱਥ ਰੱਖ ਦਿਓ।